ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਢੁੱਡੀ ਦੇ ਵਿੱਚ। ਢੁੱਡੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਤੇ ਇਹ ਪਿੰਡ ਨੂੰ ਮਿੱਤਰੋ ਸੜਕ ਆਉਂਦੀ ਆ ਕਲੇਰਾਂ ਤੋਂ ਸਿੱਧੀ। ਕਲੇਰਾਂ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਗੁਰਪ੍ਰੀਤ ਗੋਪੀ ਬਾਈ ਦਾ ਨਾਮ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲ ਪੰਜ ਆ ਮਿੱਤਰੋ, ਚਾਰ ਵੱਛੀਆਂ ਤੇ ਇੱਕ ਮੱਝ ਜਿਹੜੀ ਦਿਖਾਉਣੀ ਆ ਤੁਹਾਨੂੰ। ਸ਼ੁਰੂਆਤ ਕਰਾਂਗੇ ਆਪਾਂ ਮੱਝ ਦੇ ਉੱਤੋਂ ਤੇ ਬਾਅਦ 'ਚ ਤੁਹਾਨੂੰ ਵਿਖਾ ਦਿਆਂਗੇ ਚਾਰ ਵੱਛੀਆਂ ਦੇ ਭਾਅ ਹੋਣਗੇ ਬਾਈ ਲੈਣ ਦੇਣ ਵਾਲੇ ਨੇੜੇ ਜੇ ਗੱਲ ਕਰਾਵਾਂਗੇ ਸਾਰੀ ਆਪਾਂ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਕਿਵੇਂ ਆ ਗੁਰਪ੍ਰੀਤ ਬਾਈ?
ਵਧੀਆ ਬਾਈ, ਠੀਕ ਠਾਕ ਬਾਈ, ਸਤਿ ਸ਼੍ਰੀ ਅਕਾਲ।
ਸਿਹਤਾਂ ਦੇ ਪਰਿਵਾਰ? ਸਤਿ ਸ਼੍ਰੀ ਅਕਾਲ ਭਰਾ ਜੀ। ਪਹਿਲਾਂ ਐਂ ਦੱਸ ਵੀ ਗੁਰਪ੍ਰੀਤ ਸਿਆਂ ਵੀ ਅੱਜ ਜਾਨਵਰ ਪੰਜ ਆ ਹਨਾ, ਪੰਜਾਂ ਦੇ ਵਿੱਚ ਇੱਕ ਮੱਝ ਆ ਪਹਿਲੇ ਨੰਬਰ ਤੇ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ। ਇਹ ਵੀਰੇ ਸੂਈ ਨੂੰ ਇਹਨੂੰ ਹੋ ਗਏ ਮੰਨ ਲਾ ਢਾਈ ਮਹੀਨੇ, ਤਿੰਨ ਲਾ ਲਾ ਢਾਈ ਲਾ ਲਾ ਜਿੰਨੇ ਮੈਂ।
ਠੀਕ ਠੀਕ ਆ,
ਹਾਂ, ਤੇ ਹੇਆ ਕੱਢਿਆ ਸੀ ਆਪਾਂ, ਬਣਾਈ ਨਹੀਂ।
ਠੀਕ ਆ।
ਤੇ ਅੱਠ ਕਿੱਲੋ ਦੁੱਧ ਆ ਹੁਣ।
ਦੋਵਾਂ ਟਾਈਮਾਂ ਦਾ ਲੈ ਕੇ ਆਂਦੀ ਸੀ ਜਾਂ ਘਰ ਦੀ ਸੀ ਤੇਰੇ?
ਹਾਂਜੀ, ਲਿਆਂਦੀ ਸੀ ਆਪਾਂ ਬਾਈ।
ਠੀਕ ਹੈ। ਕਦੋਂ ਦੀ ਆਈ ਹੈ ਤੇਰੇ ਕੋਲੇ?
ਮੇਰੇ ਕੋਲੇ ਹੋ ਗਏ ਬਈ ਇਹਨੂੰ ਮੰਨ ਲਾ ਦੋ ਮਹੀਨੇ ਹੀ ਹੋ ਗਏ।
ਦੋ ਮਹੀਨੇ ਤੋਂ ਘਰੇ ਹੀ ਚੋਈ ਹੈ।
ਹਾਂ, ਉਹ ਬੱਚਾ ਘਰੇ।
ਆਹ ਬੱਚਾ ਇਹਦਾ, ਠੀਕ ਆ।
ਹਾਂਜੀ ਹਾਂਜੀ, ਬੱਚੇ ਦੀ।
ਮਿਲਦੀ ਬੱਚੇ ਤੇ ਹੀ? ਠੀਕ ਆ ਵੀਰੇ। ਤੇ ਗੱਭਣ ਨਹੀਂ ਕਰਾਈ ਤੇ ਮਤਲਬ ਇੱਕ ਵਾਰੀ ਹਿਆ ਕੱਢ ਗਈ ਹੈ।
ਹਾਂ, ਮੈਂ ਕਿਹਾ ਦੂਜੇ ਇਹ ਭਰਾਵਾਂਗੇ।
ਠੀਕ ਆ, ਠੀਕ ਆ। ਤੇ ਠੀਕ ਸੀਲ ਠੰਡੀ ਹੈ ਚੋਣ ਤਾਂ?
ਹਾਂ, ਸੀਲ ਠੰਡੀ ਜਮਾਂ ਜੀ,
ਠੀਕ ਆ ਵੀਰੇ। ਤੇ ਦੁੱਧ ਅੱਠ ਕਿਲੋ ਠੰਡਾ ਤਿਆਰ ਹੈ?
ਤਿਆਰ ਜਮਾਂ ਜੀ।
ਠੀਕ ਆ, ਜਿਹੜਾ ਚੋਣ ਵਾਲਾ ਵਾ ਵੀ ਹੁਣ ਕੋਈ ਸੱਤ ਨਾ ਮੰਨੇ, ਅੱਠ ਹੀ ਨਿਕਲੂਗਾ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਕੀ ਰਹੂਗਾ ਗੁਰਪ੍ਰੀਤ ਬਾਈ?
ਰੇਟ ਇਹਦਾ ਬਹੱਤਰ ਹਜ਼ਾਰ ਰੁਪਈਆ ਲੈਣ ਦੇਣ ਵਾਲਾ ਜੀ।
ਠੀਕ ਠੀਕ ਆ, ਫਿਰ ਤਾਂ ਮਾਣ ਤਾਣ ਹੋ ਜਾਊਗਾ ਜਮਾਂ।
ਹਾਂਜੀ, ਮਾਨਤਾਨ ਕਰ
ਕਿੰਨੇ ਦੀ ਦੇ ਦਈਏ ਕਾਟੇ ਬਾਟੇ ਕਰਕੇ ਜਮਾਂ?
ਬ ਮਾਨਤਾਨ ਕਰ ਦਾਂਗੇ।
ਕੱਢੀ ਬਾਹਰੋਂ ਤੋਰੀ ਮਾੜਾ ਜਿਹਾ ਇਹਨੂੰ ਖੋਲੀ ਆ। ਲੈ ਵੀ ਮਿੱਤਰੋ, ਸੱਜਰ ਹੀ ਆ ਮੈਂ ਇੱਕ ਹਿਸਾਬ ਦੀ, ਕੋਈ ਬਾਹਲੀ ਉੱਚੀ ਨਹੀਂ ਗੀ ਤੁਸੀਂ ਗਿਣ ਸਕਦੇ ਇਹਨੂੰ। ਵੇਖੋ ਕਿਨਾਂ ਦੀ ਮਿੱਤਰੋ, ਅੱਠ ਕਿਲੋ ਦੁੱਧ ਆ ਦੇ ਥੱਲੇ ਤੇ ਬਹੱਤਰ ਹਜ਼ਾਰ ਰੁਪਈਏ ਦੀ ਮਿਲ ਜਾਣੀ ਇਹ ਲੇਵੇ ਭਾਂਡੇ ਵਾਲੀ। ਮੈਂ ਦਸ ਕਿਲੋ ਦੁੱਧ ਦੇਈ ਜਾਊਗੀ ਖਾ ਪੀ ਕੇ, ਜਿਹੜਾ ਭਰਾ ਸਾਂਭ ਲਊਗਾ। ਲਿਆ ਬਾਈ, ਦਾਣਾ ਫੱਕਾ ਪੈਣ ਲੱਗ ਪਿਆ ਇਹਨੂੰ, ਮੈਂ ਦੀ ਕੇਅਰ ਹੋਣ ਲੱਗ ਪਈ ਕਿਉਂਕਿ
ਇਹਦੇ ਮੰਨ ਲਾ ਅਗਲੇ ਥਣ ਚੋਂ ਇੱਕ ਚੋਂ ਨਾ ਭਈ ਮੰਨ ਲਾ ਕੋਈ ਪੰਜ ਸੱਤ ਧਾਰਾਂ ਦਾ ਫਰਕ ਆ ਗਾੜੀ ਦਾ।
ਹੂੰ ਪਹਿਲਾਂ ਹੀ ਲੱਗਦਾ ਸੀ ਮੈਨੂੰ ਉਹ ਥਣ ਤੋਂ ਇੱਧਰਲੇ ਥਣ ਵਾਲਾ ਹਨਾ।
ਹਾਂ, ਆਪਾਂ ਤਾਂ ਹੀ ਕਿਹਾ ਮੁੜ ਕੇ ਬੰਦ ਪਹਿਲਾਂ ਹੀ ਦੱਸਤਾ ਆਪਾਂ, ਮੁੜ ਕੇ ਬੰਦਾ ਆ ਕੇ ਕਹੀ।
ਹਾਂ, ਮੈਂ ਤੈਨੂੰ ਕਲੀਅਰ ਹੀ ਕਰਨਾ ਸੀ, ਮੈਂ ਤੇਰਾ ਕੋਈ ਨਿਸ਼ਾ ਨਹੀਂ ਕਰ ਵੀ ਮੰਨ ਲਾ ਉਹ ਥਣ ਦੇ ਨਾਲੋਂ ਇਹ ਥਣ ਦਾ ਪੰਜ ਸੱਤ ਧਾਰਾਂ ਦਾ ਫਰਕ ਆ ਹੈ ਵੀ ਕਹਿਣ ਤੋਂ ਭਾਵ ਜੇ ਉਹਦੇ ਵਿੱਚ ਚਾਲੀ ਆ ਤੇ ਇਹਦੇ ਵਿੱਚ ਤੀਹ ਆਉਂਦੀਆਂ ਹੀ ਆ, ਇੰਨੀਆਂ ਤਾਂ ਆਉਂਦੀਆਂ, ਪੰਦਰਾਂ ਤਾਂ ਨਹੀਂ ਰਹਿ ਜਾਂਦੇ।
ਹਾਂ, ਦਸ ਲਾ ਲਾ ਬਾ ਤੂੰ ਦਸ ਧਾਰਾਂ ਨਾਲ। ਹਾਂ ਹਾਂਜੀ, ਹਾਂ ਹਾਂ, ਨਹੀਂ ਨਹੀਂ,
ਠੀਕ ਆ ਬਾਈ, ਠੀਕ ਆ, ਓਕੇ। ਤੇ ਚੋਣ ਚਾਣ ਚੰਗਾ ਲੱਗਾ ਹੈ।
ਜਮਾਂ ਇੱਕ ਨੰਬਰ ਬਈ।
ਫਿਰ ਕਿੰਨੇ ਦੀ ਕਾਟੇ ਬਾਟੇ ਕਰਕੇ ਦੇ ਦਈਏ? ਬਹੱਤਰ ਹਜ਼ਾਰ। ਹੁਣ ਤੋਂ ਥਣ 'ਚ ਧਾਰਾ ਵੀ ਘਾਟਾ, ਹੋਰ ਦੱਸ ਜੱਸ ਨੂੰ ਜਮਾਂ ਦੇ ਸੱਤਰ ਚੋਂ ਪੈਂਹਠ ਦੀ ਜਾਣ ਦਈਏ।
ਦੋ ਛੱਡ ਦਾਂਗੇ ਵੀ ਸੱਤਰ ਚੋਂ। ਹਾਂਜੀ ਹਾਂਜੀ।
ਠੀਕ ਆ, ਚੱਲ ਠੀਕ ਆ।
ਹਾਂ,
ਲੈ ਤੇ ਆਹ ਦੋ ਨੰਬਰ ਵਾਲੀ ਬਾਰੇ ਦੱਸ ਮੈਨੂੰ ਯਾਰ।
ਇਹ ਖੀਰੀ ਆ ਵੱਛੀ, ਹਜੇ ਪੰਜ ਛੇ ਸੱਤਾਂ ਮਹੀਨਿਆਂ ਦੀ ਹੈ ਜੀ।
ਠੀਕ ਹੈ ਵੀਰੇ। ਤੇ ਇਹਦਾ ਮੂੰਹ ਮਾ ਵਿਖਾ ਦਈਏ, ਤੋਰਨ ਨੂੰ ਤਾਂ ਆਪਾਂ ਰਹਿ ਨਹੀਂ ਦਈਏ ਹਨਾ, ਤੋਰ ਦੇ ਫਿਰ।
ਤੋਰ ਦਿੰਨੇ ਜੀ।
ਇਹ ਕਿੰਨੇ ਦੀ ਦੇ ਦਈਏ ਗੋਪੀ ਬਾਈ?
ਇਹ ਆਪਣਾ ਲੈਣ ਦੇਣ ਵਾਲਾ ਮੁੱਲ ਹੀ ਚੌਦਾਂ ਹਜ਼ਾਰ, ਚੌਦਾਂ ਹਜ਼ਾਰ ਮਾਨ ਤਾਨ ਕਰ ਦਾਂਗੇ ਆਪਾਂ, ਮੁੱਲ ਲੈਣ ਦੇਣ ਵਾਲੇ ਹੀ ਕਰਨੇ, ਵੱਧ ਨਹੀਂ ਕਰਨੇ।
ਹਾਂ, ਕਿੰਨਾ? ਚੌਦਾਂ ਹਜ਼ਾਰ। ਮਾਨਤਾਨ ਹੋ ਜੂ ਵਿੱਚੋਂ? ਠੀਕ ਆ ਬਾਈ। ਨਹੀਂ ਠੀਕ ਆ ਬਾਈ ਗੁਰਪ੍ਰੀਤ, ਓਕੇ ਜਮਾਂ।
ਹਾਂਜੀ,
ਲੈ ਵੀ ਮਿੱਤਰੋ, ਲੈਣ ਦੇਣ ਵਾਲਾ ਮੁੱਲ ਅਠਾਰਾਂ ਹਜ਼ਾਰ ਰੁਪਈਆ, ਮਾਨਤਾਨ ਹੋ ਜੂਗਾ। ਬੱਚੀ ਚੰਗੀ ਆ, ਸਾਂਭ ਲੂਗਾ ਜਿਹੜਾ ਆਪਾਂ।
ਵੱਛੀ ਬਸ ਦੋ ਮਹੀਨੇ ਇਹਨੂੰ ਬੋਰੀਆਂ ਦੋ ਚਾਰ ਗਈਆਂ, ਫਿਰ ਦੋਵਾਂ ਚਾਰਾਂ ਮਹੀਨਿਆਂ 'ਚ ਇਹਨੇ ਟੀਕਾ ਭਾਲ ਲੈਣਾ।
ਹੂੰ, ਭਾਲ ਲੈਣਾ ਬਾਈ, ਭਾਲ ਲੈਣਾ, ਕੋਈ ਸ਼ੱਕ ਨਹੀਂ। ਓਕੇ, ਗੋਲ ਗਾਲ ਬੱਚੀ ਚੰਗੀ ਆ ਮਿੱਤਰੋ। ਹੂੰ, ਅੱਛਾ ਗੁਰਪ੍ਰੀਤ ਬਾਈ, ਦੋ ਨੰਬਰ ਤੇ ਜਿਹੜੀ?
ਇਹ ਵੀ ਪੰਜਾਂ ਛੇਆਂ ਮਹੀਨਿਆਂ ਦੀ ਹੈ ਇਹ ਵੀ।
ਠੀਕ ਹੈ ਬਾਈ, ਬੱਚੀ ਚੰਗੀ ਆ ਵੀ ਹਨਾ ਬਾਈ।
ਹਾਂਜੀ, ਝੋਲੀ ਝੋਲੀ ਬਹੁਤ ਚੰਗੀ ਆ ਮਗਰੋਂ ਵੀ।
ਹੂੰ ਹੂੰ ਇਹ ਕਿੰਨੇ ਦੀ ਬਾਈ ਦੇ ਦਿਆਂਗੇ?
ਇਹ ਪੰਦਰਾਂ ਹਜ਼ਾਰ ਦੀ ਬਸ ਮਾਨ ਤਾਨ ਕਰ ਦਾਂਗੇ ਵਿੱਚ।
ਹਾਂ ਨਾ ਦੱਸ ਦੇ। ਠੀਕ ਹੈ ਬਾਈ, ਇਹ ਕਿੰਨੀ ਉਮਰ ਦੀ ਦੱਸਿਆ ਸੀਗਾ?
ਇਹ ਮੰਨ ਲਾ ਛੇਆਂ ਮਹੀਨਿਆਂ ਦੀ, ਪੰਜਾਂ ਦੀ ਬਾਈ ਤੇ ਸਾਰੇ।
ਲਿੱਸੀਆਂ ਥੋੜੀਆਂ ਜਿਹੀਆਂ ਬੱਚੇ ਨੂੰ ਅੰਗਾਰ ਚੰਗੇ ਆ ਹਨਾ, ਝੋਲੀਆਂ ਝਾਲੀਆਂ ਥਣ ਥੁਣ ਚੰਗੇ ਲੱਗੇ।
ਹਾਂ, ਬਹੁਤ ਚੰਗੇ,
ਹੂੰ,
ਦੇਖ ਤੂੰ।
ਬੋਰੀਆਂ ਦੋ ਦੋ ਫੀਟ ਦੀਆਂ ਅੰਦਰੋਂ ਲੰਘਣੀਆਂ ਚਾਹੀਦੀਆਂ ਨੇ, ਫਿਰ ਬੱਚੀਆਂ ਬੰਨ੍ਹਗੀਆਂ, ਫਿਰ ਕਹਿਣਗੀਆਂ ਵੀ ਅਸੀਂ ਬੱਚੀਆਂ ਹਨਾ।
ਹਾਂ,
ਹਾਂ ਬਈ ਸਹੀ ਆ ਬਾਈ,
ਇਹ ਥੋੜ੍ਹੀਆਂ ਜਿਹੀਆਂ ਸਮਝਾਂ ਨਹੀਂ ਕਿਸੇ ਤੋਂ।
ਅੰਗ ਬਹੁਤ ਚੰਗੇ, ਕੁਆਲਿਟੀ ਚੰਗੀ ਹੈ ਬੱਚੀਆਂ ਦੇ ਵਿੱਚ। ਮੰਨ ਲਓ ਜਿੰਨੇ ਕੋ ਭਾਅ ਦੇ ਵਿੱਚ ਥਣ ਬਹੁਤ ਚੰਗਾ ਲੱਗਾ ਹੋਇਆ। ਵੇਖੋ ਮਿੱਤਰੋ ਕਿਹਨਾਂ ਦੀ, ਹਾਂ ਵੇਖ ਥਣ ਲੱਗਾ ਮੈਂ। ਹੂੰ, ਆਹ ਤੇਰੀ ਤਿੰਨ ਨੰਬਰ ਤੇ ਬਾਈ, ਇਹ ਕਿੰਨੇ ਚਿਰ ਦੀ ਆ?
ਇਹ ਹੋਊਗੀ ਪੰਜਾਂ ਮਹੀਨਿਆਂ ਦੀ।
ਇਹ ਕਿੰਨੇ ਦੀ ਦੇ ਦਈਏ?
ਇਹ ਦੇ ਦੇਣੀ ਆਪਾਂ ਗਿਆਰਾਂ ਹਜ਼ਾਰ ਦੀ।
ਕੱਢੀ ਬਾਹਰ ਨੂੰ ਬਈ ਲੈ। ਠੀਕ ਆ ਬਾਈ, ਫਿਰ ਬੱਚੀ ਇਹ ਵੀ ਚੰਗੀ ਆ ਗੁਰਪ੍ਰੀਤ, ਸਾਂਭਣ ਵਾਲੀ ਆ ਕਹਿ ਲਈ।
ਬਹੁਤ ਚੰਗੀ ਹੈ, ਮੂੰਹ ਮਾ ਵੇਖ ਬਈ।
ਹੂੰ, ਜਮਾਂ ਨਿੱਕਾ ਜਿਹਾ ਹਨਾ, ਬਾਂ ਮੋੜ ਲਾ ਬਾਈ, ਬਣਦੇ ਓਕੇ ਜਮਾਂ ਯਾਰ। ਹੂੰ, ਤੇ ਜਿਹੜੀ ਗੁਰਪ੍ਰੀਤ ਬਾਈ ਚਾਰ ਨੰਬਰ ਤੇ ਬੱਚੀ ਆ ਤੇ ਉਵੇਂ ਟੋਟਲ ਪੰਜਵੇਂ ਨੰਬਰ ਤੇ ਆਉਂਦੀ ਆ, ਇਹਦੇ ਬਾਰੇ ਦੱਸੀ ਬਾਈ ਕਾਲੀ ਬਾਰੇ।
ਇਹ ਦੇ ਦਾਂਗੇ ਦਸ ਦੀ ਆਪਾਂ ਹੀ।
ਉਮਰ ਉਮਰ ਕਿੰਨੀ ਆ?
ਬਾ ਇਹ ਵੀ ਮੰਨ ਲਾ ਸੱਤ ਸੱਤਾਂ ਅੱਠਾਂ ਮਹੀਨਿਆਂ ਦੀ ਹੋਊਗੀ। ਇਹ ਵੀ ਸਾਂਭੀ ਨਹੀਂ ਕਹਿੰਦੇ, ਲਿੱਸੀ ਆ ਥੋੜ੍ਹੀ।
ਹੂੰ, ਇਹ ਥੋੜੀ ਜਿਹੀ ਜ਼ਿਆਦੀ ਆ ਹਨਾ।
ਹਾਂਜੀ, ਲਿੱਸੀ ਆ ਥੋੜ੍ਹੀ ਵੱਧ ਇਹ।
ਹੂੰ ਹੂੰ ਗੋਲੀ ਗਾਲੀ ਦੇ ਕੇ ਮਤਲਬ ਆਪਾਂ ਦੀ ਨਾ ਕੇਅਰ ਹੋ ਜਾਂਦੀ ਇਹਦੇ ਵੀ ਹੈ।
ਹਾਂ, ਥਣ ਥੁਣ ਬਹੁਤ ਚੰਗਾ ਲੱਗਾ। ਹਾਂ ਹਾਂਜੀ,
ਇਹ ਕਿੰਨੀ ਦਸ ਹਜ਼ਾਰ ਦੀ ਆਖਿਆ? ਦੂਜੇ ਕੋਈ ਸਾਰੀਆਂ ਦੇ ਸੌਦਾ ਮਾਰ ਲਵੇ ਇਕੱਠੀਆਂ ਦਾ, ਫਿਰ ਕਾਟੇ ਬਾਟੇ ਕਰਦੇ ਆ।
ਕਰ ਦਾਂਗੇ ਮਾਨਤਾਨ।
ਠੀਕ ਆ ਵੀ, ਕੱਢੀ ਬਾਹਰ ਨੂੰ ਤੋਰੀ ਵੀਰੇ। ਲੈ ਵੀ ਮਿੱਤਰੋ, ਇਹ ਦਸ ਹਜ਼ਾਰ ਰੁਪਈਆ ਡਿਮਾਂਡ ਆ ਜਾਂਦੀ। ਵੱਛੀ ਚੰਗੀ ਆ ਯਾਰ, ਥੋੜਾ ਜਿਹਾ ਪਿੱਛੋਂ ਜ਼ਰੂਰ ਦੇਸੀ ਪਨ ਪਾਉਂਦੀ, ਬਾਕੀ ਕੁਆਲਿਟੀ ਸਾਰੀ ਠੀਕ ਆ ਵੀਰੇ, ਹਨਾ ਜੀ।
ਥਣਾਂ ਦੀਆਂ ਸਾਰੀਆਂ ਸਾਫ ਆ, ਫੋਟ ਛਾਂਗ ਕਹੇ ਤੇ ਨਹੀਂ।
ਹੂੰ, ਵੀ ਯਾਰ ਜਿਹੜੀ ਚੀਜ਼ ਮੰਨ ਲਾ ਜਿੰਨੇ ਕੋ ਭਾਅ ਲਾਉਣੇ ਉਹਨੇ ਕੋ ਹਿਸਾਬ ਤੇ ਠੀਕ ਵੀ ਆ ਜੇ ਗਿਣੀਆਂ ਤਾਂ ਹਨਾ।
ਥਣਾਂ ਦੀਆਂ
ਹੂੰ, ਵੀ ਫਿਰ ਹੁਣ ਦਸ ਦਸ ਹਜ਼ਾਰ ਦੇ ਵਿੱਚ ਟੌਪ ਤਾਂ ਮਿਲਣੀਆਂ ਨਹੀਂ ਬਾਈ, ਇਹ ਵੀ ਗੱਲ ਆ ਹਨਾ। ਹੂੰ, ਨੰਬਰ ਗੁਰਪ੍ਰੀਤ ਬਾਈ ਕਿੰਨਾ ਵਾ?
ਆਪਣਾ ਨੰਬਰ ਅਠਾਸੀ ਸੱਤ ਅਠਾਈ ਪਝੱਤਰ ਇੱਕ ਸੌ ਚਾਰ ਜੀ, ਅਠਾਸੀ ਸੱਤ ਅਠਾਈ ਪਝੱਤਰ ਇੱਕ ਸੌ ਚਾਰ।
ਹਾਂ, ਇੱਕ ਵਾਰੀ ਹੋਰ ਆਉਣ ਦੇ। ਹੂੰ, ਠੀਕ ਹੈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਮਿੱਤਰ।
ਇੱਕ ਟਰੈਕਟਰ ਆਪਣੇ ਕੋਲੇ
ਇਹ ਕਿਹੜਾ ਟਰੈਕਟਰ ਆ ਵੀਰੇ?
ਛੱਤੀ ਦਸ ਆ, ਇਹ A D A D I ਕੀਤਾ ਸੱਠ ਵਾਲਾ ਸਾਰਾ, ਪੈਲੀ ਆਪਣੀ ਠੇਕੇ ਤੇ ਤਿੰਨ ਸਾਲ ਹੋ ਗਏ ਖੜੇ ਨੂੰ।
ਦਾ ਦੀ ਪਿਊਸ ਕਰ ਇਹਦਾ ਅੱਛਾ ਗੁਰਪ੍ਰੀਤ, ਮਾਡਲ ਕਿਹੜਾ ਹੈ ਬਾਈ?
ਮਾਡਲ ਅਠਾਸੀ ਆ ਜੀ।
ਅਠਾਸੀ ਮਾਡਲ ਆ।
ਤੇ ਏ ਡੀ ਆਈ ਕੀਤਾ ਸਾਰਾ, ਸੱਠ ਵਾਲਾ ਡਬਲ ਕਲੱਚ ਆ।
ਡਬਲ ਕਲੱਚ ਆ ਵੀ ਤੂੜੀ ਵਾਲੀ ਮਸ਼ੀਨ ਮਸ਼ੂਨ ਖਿੱਚਦਾ
ਹਾਂਜੀ। ਹਾਂ, ਤੂੜੀ ਵਾਲੀ ਤੇ ਇੱਕ ਸੀਜ਼ਨ ਲਾਇਆ ਮੈਂ।
ਇਹਦੇ ਤੇ ਚੱਲਿਆ, ਵਧੀਆ ਚੱਲਦਾ ਰਿਹਾ, ਕੱਢਦਾ ਧੁੱਕੀ।
ਹਾਂਜੀ, ਵਧੀਆ ਚੱਲਦਾ ਹੈ। ਹਾਂਜੀ, ਜਮਾਂ ਜਾਇਜ਼ ਆ ਜੀ।
ਤੇਲ ਤੂਲ ਦਾ ਖਰਚਾ ਕਿਵੇਂ ਕਰਦਾ? ਨਾਰਮਲ ਹੈ।
ਹਾਂਜੀ, ਛੱਤੀ ਦਸ ਜੀ।
ਹੈ ਕਿਹੜਾ ਇਹ? ਛੱਤੀ ਦੀ ਛੱਤੀ ਦਸ, ਠੀਕ ਹੈ ਜੀ।
ਹਾਂਜੀ, ਮੈਂ ਨਾ ਇਕੱਲੇ ਅਗਲੇ ਟਾਇਰ ਪੈਂਦੇ ਆ, ਹੋਰ ਬੈਟਰੀ ਨਵੀਂ ਧਰਾਈ ਆ, ਬੈਲ ਡੱਬਾ ਨਾਲ ਦੇਵਾਂਗੇ।
ਚਲਾਈ ਚਲੀ ਇੰਜਨ ਉਂਜਨ ਨਾਲੋਂ? ਹੂੰ
ਤੇ ਸਰਵਿਸ ਕਰਕੇ ਬੈਟਰੀ ਧਰਾ ਕੇ ਤੇਲ ਬਦਲ ਕੇ ਕੱਲੀਆਂ ਦਸ ਟਰਾਲੀਆਂ ਤੂੜੀ ਦੀਆਂ ਢੋਈਆਂ, ਹੋਰ ਕੁਛ ਨਹੀਂ ਕੀਤਾ, ਖੜਾ ਹੀ ਆ।
ਹੂੰ ਹੂੰ ਕਿੰਨੇ ਚਿਰ ਤੋਂ ਖੜਾ ਹੈ?
ਇਹਨੂੰ ਹੋ ਗਏ ਢਾਈ ਸਾਲ, ਤਿੰਨ ਸਾਲ ਹੀ ਹੋ ਗਏ ਖੜੇ।
ਤੇ ਪੈਲੀ ਫਿਰ ਵਾਹੀ ਨਹੀਂ ਕਰ ਦਿੰਦੇ?
ਨਹੀਂ ਬਾਈ, ਠੇਕੇ ਦੇ।
ਵਾਹੀ ਠੇਕੇ ਤੇ, ਠੀਕ ਆ।
ਹਾਂਜੀ,
ਇਹ ਕਿੰਨੇ ਦਾ ਦੇ ਦਿਆਂਗੇ ਬਾਈ?
ਡੇਢ ਦਾ ਹੀ।
ਡੇਢ ਲੱਖ ਹੈ, ਵਿੱਚੋਂ ਮਾਣ ਤਾਨ ਕਰਦਾ।
ਮਾਨ ਤਾਨ ਕਰਦਾ
ਠੀਕ ਆ ਬਾਈ। ਲੈ ਮਿੱਤਰੋ, ਅਠਾਸੀ ਮਾਡਲ ਆ, ਛੱਤੀ ਦਸ ਆ, ਏਡੀਆਈ ਏਡੀ ਹੋਇਆ ਨਾ, ਏਡੀਆਈ ਹੋਇਆ ਹੋਇਆ ਸਾਰਾ, ਸੱਠ ਪਾਵਰ ਵਾਲਾ ਹਨਾ ਬਾਈ।
ਫਰੀਦ। ਹਾਂ ਹਾਂਜੀ।
ਡਬਲ ਕਲੱਚ ਆ, ਤੂੜੀ ਵਾਲੀ ਮਸ਼ੀਨ ਨੂੰ ਵੀ ਖਿੱਚਦਾ ਵਾ ਤੇ ਡੇਢ ਲੱਖ ਦਾ ਮਿਲ ਜੂਗਾ ਮਿੱਤਰੋ, ਕਿਉਂਕਿ ਅੱਗੇ ਹੁਣ ਸੀਜ਼ਨ ਆ, ਜੇ ਤੁਸੀਂ ਚੰਗੇ ਟਰੈਕਟਰ ਦੀ ਭਾਲ ਦੇ ਵਿੱਚ ਆ ਤਾਂ ਫਿਰ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੀ। ਟਰੈਕਟਰ ਚੰਗਾ ਘਰੇ ਖੜਾ, ਟਰੈਕਟਰ ਢਾਈ ਤਿੰਨ ਸਾਲ ਤੋਂ ਸਰਵਿਸ ਕਰਾ ਕੇ ਮਲਾ ਮਗਲੈਲ ਤੇਲ ਬਦਲ ਕੇ ਪੈਲੀ ਠੇਕੇ ਤੇ ਦੇਤੀ ਤੇ ਢਾਈ ਸਾਲ ਤੋਂ ਤਾਂ ਸਿਰਫ ਦਸ ਟਰਾਲੀਆਂ ਤੂੜੀ ਦੀਆਂ ਸੁੱਟੀਆਂ। ਤੂੰ ਹੁਣ ਅੱਗੇ ਜੇ ਖੜਿਆ ਰਿਹਾ ਤਾਂ ਫਿਰ ਦਸ ਬਾਰਾਂ ਟਰਾਲੀ ਦਾ ਤੂੜੀ ਦੀਆਂ ਹੀ ਸੁੱਟਣੀਆਂ। ਉਵੇਂ ਇਹ ਖੜਿਆ ਹੋਇਆ, ਢੱਕਿਆ ਹੋਇਆ ਸੀ, ਮੂਹਰਲੇ ਟਾਇਰ ਜ਼ਰੂਰ ਪੈਂਦੇ ਆ। ਆਹ ਵੱਛੀਆਂ ਤੇ ਆਹ ਮੱਝ ਜਿਹੜੀ ਦਿਖਾਉਣੀ ਸੀ ਤੁਹਾਨੂੰ ਅੱਜ, ਪਿੰਡ ਢੁੱਡੀ, ਜ਼ਿਲ੍ਹਾ ਫਰੀਦਕੋਟ।